ਹਾਂ, ਕੀ ਚੁਗਲੀਆਂ ਲਾਣ ਲੱਗ ਰਹੀ ਬੁੜੇ ਲਵੇ ਤੂੰ?
ਨਹੀਂ, ਦੇਖ, ਮੈਂ ਤਾਂ ਕੁਛ ਨਹੀਂ ਕਿਹਾ ਹੈਗਾ ਬਾਪੂ ਨੂੰ।
ਕਿਹਾ ਹੈਗਾ ਮੈਂ? ਕਿਉਂ ਨਹੀਂ ਕਿਹਾ ਹੈਗਾ? ਇਹ ਬਾਪੂ ਕੇ
ਬਾਪੂ।
ਨਾਲੇ ਚੋਰ ਤੇ ਨਾਲੇ ਚਤਰਾਈਆਂ। ਕਿਉਂ, ਆ ਕਿੱਥੋਂ ਨਿਕਲਿਆ ਸਾਈਕਲ ਹੁਣ?
ਕਬਾੜੀਏ ਤੋਂ ਲਿਆਇਆ, ਤੇਰੇ ਬਾਪ ਤੋਂ। ਮੇਰੇ ਸਾਲੇ ਦੀ ਮੇਰੇ ਤੇ ਚੜ੍ਹ ਜੂ ਆ ਕੇ।
ਨਾ ਮੇਰਾ
150 ਦਾ ਵੇਚ ਕੇ ਆਇਆ ਉਹ ਤੇਰਾ।
ਸਮਾਰ ਕੇ ਲਾ ਲਾ ਝਾੜੂ, ਕਿਤੇ ਰਹਿ ਨਾ ਜਾਵੇ ਰੇਤਾ।
ਹਾਂ, ਇੱਕ ਤੂੰ ਆ ਜਾ ਹੁਣ ਉੱਤੋਂ ਦੀ ਸਫਾਈਆਂ ਦੇਣ ਨੂੰ।
ਕਿੰਨੀ ਵਧੀਆ ਬਣੀ ਆ ਨਾ ਤੇਰੇ ਨਾਲ, ਸਵਾਦ ਹੀ ਆ ਗਿਆ ਦੇਖ ਕੇ। ਮੈਨੂੰ ਬੋਲਦੀ ਸੀ ਕਿ ਕੰਮ ਕਰ ਲਾ ਨਾ, ਹੁਣ ਖਾ ਲੇ ਖੌਂਸੜੇ।
ਅੱਛਾ, ਹੁਣ ਤੇਰੇ ਤਾਂ ਦਿਲਾਂ ਦੀਆਂ ਹੋ ਗਈਆਂ ਵੀ ਮੇਰੇ ਪੈ ਗਈਆਂ ਹਨਾ। ਨਹੀਂ ਕੋਈ ਨਾ, ਬਾਰੀ ਦਾ ਵੱਟਾ ਤੇਰਾ ਵੀ ਲਹਿ ਜੂਗਾ, ਤੂੰ ਵੀ ਹੌਸਲਾ ਰੱਖ। ਆ ਤੇਰੇ ਵਾਲਾ ਨਖੱਟੂ ਜਿਹਾ ਵੀ ਬਾਹਰੋਂ ਆਉਣ ਵਾਲਾ ਗਾ, ਪਤਾ ਨਹੀਂ ਕਿਹਦਾ ਲਾਂਭਾ ਲੈ ਕੇ ਆਊਗਾ ਉਹ।
ਕੋਈ ਨਹੀਂ, ਲਾਂਭੇ ਹੀ ਲਿਆਉਂਦਾਗਾ, ਫੇਰ ਕੀ ਹੋ ਗਿਆ? ਆ ਤੇਰੇ ਵਾਂਗੂ ਮੋਰ ਤਾਂ ਨਹੀਂ ਸਿੱਖਦਾ। ਹਾਏ, ਜ਼ੋਰ ਦੀ ਤਾਂ ਨਹੀਂ ਵੱਜਿਆ ਕਿਤੇ?
ਨਹੀਂ ਚੱਲ ਕੋਈ ਨਾ, ਮੇਰੇ ਵਾਲਾ ਤਾਂ ਮੇਰੇ ਮਾਰਦਾ ਹੀ ਆ, ਆ ਤੇਰੇ ਵਾਲੇ ਵਾਂਗੂ ਨਹੀਂ ਵੀ ਚੋਰੀਆਂ ਕਰ ਕਰਕੇ ਵੇਚਦਾ। ਉਹ ਦੇਖ ਲੈ, ਕਦੇ ਕੁਛ ਲਾਹ ਲਿਆਉਂਦਾ ਲੋਕਾਂ ਦਾ, ਕਦੇ ਕੁਛ।
ਇਹ ਤਾਂ ਨਾ ਲੋਕ ਜਰਦੇ ਨਹੀਂ ਹੈਗੇ, ਤਾਂ ਕਰਕੇ ਬਦਨਾਮ ਕਰਦੇ ਨੇ ਵਿਚਾਰੇ ਨੂੰ। ਨਹੀਂ ਉਹ ਕਿੱਥੇ ਕਰਦਾ ਕੁਛ?
ਆਹੋ, ਉਹ ਤਾਂ ਕੁਛ ਨਹੀਂ ਕਰਦਾ। ਜਿੱਦਣੇ ਉਹਦੇ ਨਾਲ ਥਾਣੇ 'ਚ ਤੂੰ ਵੀ ਬੈਠੀ ਹੋਈ ਨਾ, ਤੈਨੂੰ ਫੇਰ ਪਤਾ ਲੱਗੂ, ਫੇਰ ਅੱਖਾਂ ਖੁੱਲਣਗੀਆਂ ਤੇਰੀਆਂ। ਹਾਂ।
ਕੋਈ ਨਾ ਭਾਈ, ਥਾਣੇ ਵੀ ਉਹੀ ਜਾਂਦੇ ਨੇ ਜਿਨ੍ਹਾਂ ਨੇ ਕੁਛ ਕਰਿਆ ਹੋਵੇ, ਦਮ ਹੋਵੇ। ਐ ਥੋੜੀ ਆ ਵੀ ਮਾੜੀ ਜਿਹੀ ਕੁੱਟ ਖਾ ਕੇ ਥਾਣੇ ਪੇਸ਼ ਹੋ ਜਾਂਗੇ।
ਨਾ ਮੈਂ ਤਾਂ ਜਾਂਦੀ ਨਹੀਂ ਥਾਣੇ, ਮੈਂ ਤਾਂ ਇੱਥੇ ਹੀ ਖੜੀ ਆ। ਮੈਂ ਤਾਂ ਤੇਰੀ ਹਿੱਕ ਤੇ ਦੀਵਾ ਬਾਲੂੰ, ਇੱਥੇ ਹੀ ਰਹੂੰ ਮੈਂ ਵੀ। ਤੈਨੂੰ ਤਾਂ ਆਏਂ ਆ
ਵੀ ਤਾਂ ਬਾਲ ਗਿਆ ਤੇਰੀ ਤੇ ਸਮਾਰ ਕੇ। ਹਾਏ, ਮੂਵ ਲਿਆਵਾਂ ਕਿ ਸਾਰ ਲੇਂਗੀ?
ਨਹੀਂ।
ਆ ਲੈ ਦੇਖ, ਹੁਣ ਉਹਦੇ ਤੇ ਤਾਂ ਤੂੰ ਕੁਛ ਕਰ ਨਹੀਂ ਸਕਦੀ ਹੈਗੀ, ਮੇਰੇ ਤੇ ਜ਼ੋਰ ਕੱਢ ਲੈ ਸਾਰਾ।
ਫਿਰ ਸਾਰੀ ਦੇਖੀ, ਤੂੰ ਐਂ ਕਾਹਤੋਂ ਬੋਲਦੀ ਆ ਭੈਣੇ, ਤੂੰ ਮੇਰੇ ਤੋਂ ਵੱਡੀ ਆ, ਦੇਖ ਲਾ।
ਮੇਰਾ ਤਾਂ ਤੇਰੇ ਨਾਲ ਬਹੁਤ ਪਿਆਰ ਸੀਗਾ। ਆ ਤੂੰ ਦੇਖ ਲੈ ਸਵੇਰੇ ਮਾਂ ਮੂਹਰੇ ਕਿਵੇਂ ਕਰਦੀ ਸੀ, ਅਕੇ ਤੋਂ ਕੰਮ ਕਰਾ, ਇਹ ਤੋਂ ਕੰਮ ਕਰਾ। ਕਿਉਂ ਬਈ? ਫਿਰ ਹੁਣ ਵਧੀਆ, ਮੈਨੂੰ ਵੀ ਨਜ਼ਾਰਾ ਆ ਗਿਆ।
ਕੀ ਕਰਾਂ, ਮਾਂ ਤਾਂ ਹੈ ਹੀ 12 ਤਾਲੀ ਆ। ਦੇਖ ਲੈ ਕਿਵੇਂ ਬੋਲਦੀ ਆ, ਚੁੜ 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 ਕਰੀ ਜਾਊ ਤੀਹੋ ਕਾਲ। ਕਦੇ ਮੈਨੂੰ ਚਾਹ ਲਿਆ ਦੋ, ਕਦੇ ਮੈਨੂੰ ਪਾਣੀ ਲਿਆ ਦੋ, ਊਈਂ ਮੱਥੇ ਤੇ ਹੱਥ ਮਾਰੀ ਜਾਂਦੀ ਹੈਗੀ। ਮੇਰਾ ਤਾਂ ਇਹੋ ਜਿਹਾ ਜੀ ਕਰਦਾ ਵੀ ਇਹਨੂੰ ਰਾਤ ਦੀ ਨਾ ਸੁੱਤੀ ਪਈ ਨੂੰ ਸੰਘੀ ਜੇ ਨੱਪਦਾਂ ਇਹਦੀ।
ਹਾਂ, ਜੇ ਨਾ ਇਹਨੂੰ ਕੁਛ ਹੋ ਗਿਆ, ਆਹ ਆਪਣੇ ਵਾਲੇ ਕੋਈ ਚੱਜ ਦੇ ਨਹੀਂ ਹੈਗੇ, ਘਰੋਂ ਕੱਢ ਦੇਣਗੇ ਆਪਾਂ ਨੂੰ। ਇਹਦੇ ਕਰਕੇ ਹੀ ਬਸੀ ਜਾਂਦੇ ਆ, ਜਿਹਦੀ ਮਾੜੀ ਮੋਟੀ ਚੱਲਦੀ ਆ ਘਰ 'ਚ। ਨਹੀਂ ਸੁਣਦਾ ਕੌਣ ਆਪਣੀ, ਦੋਹੇ ਡਰਦੇ ਨੇ ਇਹ ਤੋਂ।
ਨੀ ਆ ਸਾਡੇ ਵਾਲਾ ਦੇਖ ਤੂੰ, ਨਾਡੂ ਖਾਂ ਬਣਿਆ ਫਿਰਦਾ, ਕਹਿੰਦਾ ਮੇਰੇ ਪੈਰਾਂ ਤੇ ਕਹਿੰਦਾ ਮਿੱਟੀ ਪਾਈ ਜਾਨੀ ਆ, ਲੈ।
ਨਹੀਂ ਸੁਣਦੀ ਸੀ ਖੜੀ ਮੈਂ, ਨਾ ਤੂੰ ਨਾ ਪਾਇਆ ਕਰ ਫਿਰ ਮਿੱਟੀ।
ਆਹੋ, ਦੇਖ ਲੈ ਨੀ ਕਿੰਨੀ ਹਰਾਮਬੜ ਆ, ਦੇਖ ਲੈ, ਚੋਰੀ ਚੋਰੀ ਸੁਣਦੀ ਆ, ਐ ਨਹੀਂ ਕਿਹਾ ਵੀ ਬਾਈ ਤੇਰੀ ਗਲਤੀ ਆ ਗਈ, ਵੀ ਚੱਲ ਤਾਂ ਕੀ ਹੋ ਗਿਆ, ਹੈਂ, ਵੀ ਉਹ ਤਾਂ ਝਾੜੂ ਮਾਰ।
ਦੋ ਚਾਰ ਤੇਰੇ ਹੋਰ ਪੈ ਜਾਣ ਨਾ, ਤੇਰਾ ਕੰਮ ਕੰਮ ਕਰਦੀ ਸੀ ਮੈਨੂੰ।
ਦੇਖ ਲੈ, ਤਾਂ ਹੀ ਲੋਕ ਕਹਿੰਦੇ ਹੁੰਦੇ ਨਾ, ਜਠਾਣੀ ਤਾਂ ਜਠਾਣੀ ਹੀ ਰਹਿੰਦੀ ਆ। ਨੀ ਤੂੰ ਤਾਂ ਅੱਡ ਦਾ ਖੂਨ ਆ, ਅੱਡ ਦਾ ਹੀ ਰਹੇਂਗੀ, ਕਦੇ ਨਹੀਂ ਤੂੰ ਮੇਰੀ ਭੈਣ ਬਣ ਸਕਦੀ। ਊਈਂ ਲੋਕਾਂ ਭਾਣੇ ਕਹਿ ਦਿੰਦੀ, ਅਸੀਂ ਤਾਂ ਭੈਣਾਂ ਭੈਣਾਂ ਵਾਂਗੂ ਵਰਤਦੇ ਆ। ਆ ਦੇਖ ਲਿਆ ਤੇਰਾ ਪਿਆਰ।
ਨਹੀਂ ਫਿਰ ਲੋਕਾਂ ਨੂੰ ਤਾਂ ਕਹਿਣਾ ਪੈਂਦਾ ਹੀ ਹੈਗਾ ਨਾ। ਮੈਨੂੰ ਕੰਬਲ 'ਚ ਪਈ ਨੂੰ ਬਾਜਾਂ ਮਾਰ ਮਾਰ ਠਾਰਿਆਗਾ, ਠਾਰ ਕੇ ਰੱਖਤਾ ਮੈਨੂੰ ਇੱਥੇ।
ਨੀ ਕਿਧਰੇ ਨਹੀਂ ਤੈਨੂੰ ਤੇਈਆ ਚੜ੍ਹਦਾ ਹੈਗਾ, ਵੱਡੀ ਆਈ ਆ ਠੰਡ ਵਾਲੀ।
ਝਾੜੂ ਲਾ ਲਾ ਸਮਾਰ ਕੇ, ਮੈਂ ਤਾਂ ਪੈਨੀ ਆ।
ਮੈਂ ਤਾਂ ਲਾਉਂਗੀ, ਮੈਂ ਤਾਂ ਸਿਆਪੇ ਕਰੂੰਗੀ ਇਹ ਤੁਹਾਡੇ। ਤੂੰ ਜਾ, ਤੂੰ ਪੈ ਰਜਾਈਆਂ 'ਚ।
ਸਿਰ ਦੁਖਣ ਲਾਤਾ ਮੇਰਾ ਤਾਂ ਸਮਾਂ, ਕੀ ਕਰਾਂ ਮੈਂ?
ਐ ਬੁੜਬੁੜ ਜੇ ਕਰੀ ਜਾਂਦੀ ਐ, ਕਿਵੇਂ ਤਪੀ ਜੀ ਬੈਠੀ ਐ?
ਹੋਰ ਹੋਰ ਗਾਣੇ ਗਾਵਾਂ? ਦੱਸ ਤਾਂ ਦੋ ਮੈਨੂੰ, ਕਿਹਦੇ ਨਾਲ ਹੱਸਾਂ ਮੈਂ, ਕਿਹਦੇ ਨਾਲ ਬੋਲਾਂ? ਇੱਕ ਇਹੋ ਜਿਹਾ ਮੇਰੇ ਤੂੰ ਪੱਲੇ ਪਿਆ ਹੋਇਆ, ਉਹੀ ਜੀ ਲਾਦ ਪੱਲੇ ਪਈ ਹੋਈ ਆ ਮੇਰੇ।
ਗਾ ਲੈ। ਨਾ ਤੈਨੂੰ ਮੈਂ ਕਹਿ ਕੇ ਨਹੀਂ ਹਟਿਆ ਵੀ ਇਹਨਾਂ ਨੂੰ ਕਰ ਲੈ ਬਸ ਚ, ਉਹ ਤਾਂ ਤੂੰ ਵੀ ਇਹਨਾਂ ਦੀ ਹੀ ਸਾਈਡ ਲਈ ਜਾਂਦੀ ਐ। ਮੇਰਾ ਤਾਂ ਲਾਡਲੇ ਨੇ, ਮੇਰੇ ਤਾਂ ਐ ਆ, ਮੇਰਾ ਫਲਾਣਾ, ਮੇਰਾ ਢਿਕੜਾ ਹੈ।
ਵੇ ਗੱਲ ਸੁਣ ਲੈ ਮੇਰੀ, ਕਿਹਨੂੰ ਸਿਰੇ ਚੜਾਉਣੀ ਆ? ਆ ਬਾਕੀ ਸਾਰੇ ਤਾਂ ਤੈਂ ਸਿਰੇ ਚੜਾਏ ਹੋਏ ਨੇ, ਜਿਹੜਾ ਚੱਜ ਦਾ ਉਹਨੂੰ ਤੂੰ ਨਹੀਂ ਉਹ ਕਰਦਾ ਹੈਗਾ। ਉਹ ਵੱਡਾ ਮਾੜਾ ਮੋਟਾ ਅਕਲ ਵਾਲਾ, ਉਹਨੂੰ ਤੂੰ ਬੌਲਾ ਕਰੀ ਰੱਖ ਦਾਂਗਾ।
ਕਿਉਂ, ਮੈਂ ਕੀ ਬੋਲਾ ਕਰੀ ਰੱਖਦਾ? ਬੋਲਾ ਤਾਂ ਉਹ ਆਪ ਹੋਇਆ ਰਹਿੰਦਾ ਨਸ਼ੇ 'ਚ।
ਹਾਂ ਨਾ ਗੱਲ ਸੁਣ ਮੇਰੀ, ਨਸ਼ੇ 'ਚ, ਹਰ ਗੱਲ 'ਚ ਨਸ਼ੇ 'ਚ। ਅੱਜ ਤਾਂ ਆਹ ਗੱਲ ਕਹਿਤੀ, ਜੇ ਅੱਜ ਤੋਂ ਬਾਅਦ ਕਹਿਤੀ ਨਾ ਮੈਥੋਂ ਬੁਰਾ ਕੋਈ ਨਹੀਂ।
ਹੋਰ ਹੋਇਆ ਹੈ ਵੀ ਨਹੀਂ ਤੇਰੇ ਤੋਂ ਬੁਰਾ ਕੋਈ, ਕਿਹੜਾ ਤੇਰੇ ਤੋਂ ਬੁਰਾ ਜਿਹੜੀ ਤੂੰ ਆਪਦੇ ਪੁੱਤ ਦੀ ਇਹ ਸਾਈਡ ਲਈ ਜਾਂਦੀ ਐ?
ਹਾਂ
ਕਦੇ ਤਾਂ ਮੈਂ ਤੈਨੂੰ ਕਦੇ ਐ ਕਹਿੰਦਾ ਵੀ ਕਦੇ ਤਾਂ ਤੂੰ ਸੀਰੀਅਸ ਹੋ ਕੇ ਦੇਖ ਲਿਆ ਕਰ ਵੀ ਸਾਰਾ ਦਿਨ ਨਸ਼ੇ 'ਚ ਰਹਿੰਦਾ ਉਹ, ਉਹਨੂੰ ਕਿਸੇ ਬੇੜੀ ਪੱਤਣ ਲੱਗ ਜੂਗਾ, ਕਿਸੇ ਕੰਮ ਲੱਗ ਜੂਗਾ, ਤੂੰ ਹਟਾ ਲੈ ਉਹਨੂੰ।
ਨਾ ਗੱਲ ਸੁਣ ਮੇਰੀ, ਬਾਹਲੀ ਅਕਲ ਵਾਲਿਆ, ਉਹ ਤਾਂ ਚੱਲ ਨਸ਼ੇ ਕਰਦਾ, ਚੱਲ ਤੇਰੀ ਉਹ ਗੱਲ ਵੱਡੀ ਕਰਦੀ ਆ ਮੈਂ, 100 ਗਜ ਰੱਸਾ ਸਿਰੇ ਤੇ ਗੰਢ। ਆ ਤੀਵੀਆਂ ਉਹਨਾਂ ਦੀਆਂ, ਇਹ ਤਾਂ ਨਹੀਂ ਨਸ਼ਾ ਕਰਦੀਆਂ, ਇਹ ਸਿਰੇ ਚੜੀਆਂ ਪਈਆਂ ਨੇ, ਸਿਰ 'ਚ ਗਲੀਆਂ ਕਰਦੀਆਂ ਨੇ। ਉਤੋਂ ਆ ਛੋਟਾ ਮੋਟੇ ਦਿਮਾਗ ਦਾ, ਇਹਨੂੰ ਮਾੜਾ ਮੋਟਾ ਵੱਸ 'ਚ ਕਰ ਲਾ।
ਮੇਰੇ ਤਾਂ ਕੋਈ ਨਹੀਂ ਵੱਸ ਚ ਆਉਂਦਾ, ਮੈਂ ਤਾਂ ਤਾਂ ਹੀ ਇਹਨਾਂ ਦੇ ਵਿਆਹ ਕਰੇ ਨੇ। ਜੇ ਮੇਰੇ ਵੱਸ ਚ ਆਉਂਦੇ ਮੈਂ ਕਾਹਨੂੰ ਵਿਆਹੁੰਦਾ ਇਹਨਾਂ ਨੂੰ? ਮੇਰੇ ਸਾਲੇ ਆਪੇ ਫਿਰੀ ਜਾਣਗੇ ਹੁਣ ਠੇਡੇ ਖਾਂਦੇ। ਨਾ ਤੂੰ ਕਾਹਦੇ ਵਾਸਤੇ ਆ? ਬਹੂਆਂ ਨੂੰ ਤੂੰ ਨਹੀਂ ਕਹਿ ਸਕਦੀ?
ਕਿਉਂ ਮੈਂ ਹੀ ਆਪਦੀ ਮਗਜ ਖਪਾਈ ਕਰੀ ਜਾਵਾਂ? ਤੇਰਾ ਕੋਈ ਹੱਕ ਨਹੀਂ ਬਣਦਾ ਹੈਗਾ ਹੈ?
ਨਾ ਮੈਂ ਬਹੂਆਂ ਦੇ ਮੂਹਰੇ ਬੋਲਦਾ ਚੰਗਾ ਲੱਗਦਾ?
ਕਿਉਂ, ਕੀ ਗੱਲ ਆ? ਮੇਰੇ ਮੂਹਰੇ ਤਾਂ ਬਥੇਰੀ ਤੇਰੀ ਥੜ ਥੜ ਜ਼ਬਾਨ ਚੱਲਦੀ ਆ, ਉਹਨਾਂ ਨੂੰ ਕੁਛ ਕਹਿੰਦਾ ਨਹੀਂ।
ਮੈਂ ਤਾਂ ਤੇਰੇ ਮੂਹਰੇ ਚਲਾ ਸਕਦਾ, ਉਹਨਾਂ ਮੂਹਰੇ ਕੀ ਕਹਾਂ ਮੈਂ ਬਹੂਆਂ ਨੂੰ?
ਹਾਂ
ਕੱਲ ਨੂੰ ਲੋਕ ਕੀ ਕਹਿਣਗੇ, ਬਹੂਆਂ ਨੂੰ ਗਾਲਾਂ ਕੱਢਦਾ ਜਾਂ ਬੋਲਦਾ ਬਹੂਆਂ ਮੂਹਰੇ ਹੈ।
ਕੀ ਕਹਿਣਗੇ ਵੇ ਮੈਂ ਇਹ ਨਹੀਂ ਕਹਿੰਦੀ, ਮੈਂ ਇਹ ਨਹੀਂ ਕਹਿੰਦੀ, ਰਾਹ ਵਾਲੀ ਗੱਲ ਤਾਂ ਬੰਦਾ ਕਹਿ ਸਕਦਾ ਵੀ ਭਾਈ ਮਾੜਾ ਮੋਟਾ ਤੁਸੀਂ ਕੰਮ ਕਰਾ ਦਿਆ ਕਰੋ। ਹੈ ਐ ਬੈਠੀਆਂ ਰਹਿੰਦੀਆਂ ਨੇ ਸੇਵਾ ਵਾਲੀ ਮੁਰਗੀ ਵਾਂਗੂ ਅੰਦਰ, ਇਹ ਕੋਈ ਗੱਲ ਹੈ ਕਿ ਮੈਨੂੰ ਨਹੀਂ ਠੰਡ ਲੱਗਦੀ ਆ, ਬੈਠੀ ਆ ਮੈਂ ਕੰਮ ਨਿਬੇੜ ਕੇ।
ਉਹ ਚੱਲ ਹੁਣ ਇਹ ਤਾਂ ਤੂੰ ਹੀ ਕਰਨਾ, ਦੇਖ ਜਿਵੇਂ ਮਰਜ਼ੀ ਕਹਿ, ਬਾਹਲੀ ਗੱਲ ਆ ਮੁੰਡੇ ਨੇ, ਮੁੰਡੇ ਨੂੰ ਤਾਂ ਮੈਂ ਆਪੇ ਕਹਿ ਦੂੰਗਾ। ਇਹਨਾਂ ਨੂੰ ਬਹੂਆਂ ਨੂੰ ਤਾਂ ਤੂੰ ਕਹਿ ਸਕਦੀ ਐ।
ਕਹਿ ਸਕਦੀ ਆ, ਮੇਰਾ ਤਾਂ ਹੁਣ ਚਿੱਤ ਖਿਜਿਆ ਪਿਆ, ਸੱਚੀ ਗੱਲ ਆ। ਹੁਣ ਮੇਰੇ ਵੀ ਨਹੀਂ ਇੰਨੇ ਹੱਡ ਗੋਡੇ ਚੱਲਦੇ ਹੈਗੇ ਵੀ ਮੈਂ ਕਰੀ ਜਾਵਾਂ ਸਾਰਾ ਦਿਨ। ਪਹਿਲਾਂ ਤਾਂ ਨੇ ਰੋਟੀਆਂ ਦੇ ਥੱਪਣੇ ਥੱਪਾਂ, ਫਿਰ ਸਾਰਾ ਉੱਪਰਲਾ ਕੰਮ ਕਰਾਂ। ਕੋਈ ਤਾਂ ਕੰਮ ਕਰ ਲੈਣ। ਲੋਕਾਂ ਦੀਆਂ ਬਹੂਆਂ ਨੇ ਘਰਾਂ ਕੂਚ ਕੂਚ ਰੱਖਦੀਆਂ ਨੇ, ਨਪੁੱਤੇ ਦਾ ਚਾਹੇ ਸ਼ੀਸ਼ੇ ਵਾਂਗੂ ਮੂੰਹ ਦੇਖ ਲੈ ਫਰਸ਼ਾਂ ਵਿੱਚ ਦੀ। ਇੱਕ ਆਪਣੇ ਆ 15-15 ਦਿਨ ਪੋਚਾ ਨਹੀਂ ਲਾਉਂਦੀਆਂ, ਲਵਾ ਦੋ ਇਹਨਾਂ ਨੂੰ ਟੁਕੜੀਆਂ।
ਚੱਲ ਕੋਈ ਨਹੀਂ, ਜੇ ਢਿੱਲੀ ਮੱਠੀ ਆ ਤਾਂ ਮੈਂ ਦਵਾਈ ਲਿਆ ਦਿੰਦਾ ਹੈ।
ਮੈਂ ਬਸ ਕੋਈ ਢਿੱਲੀ ਮੱਠੀ ਨਹੀਂ, ਆਹ ਦੁਖਦਾ ਉਰੋਂ ਉਰਾ ਦੁਖਦਾ, ਇਹਦੀ ਲਿਆ ਦੇ ਦਵਾਈ ਦਿਲ ਦੀ। ਕੀ ਕਰਾਂ, ਦੁਖੀ ਹੋਈ ਪਈ ਆ ਮੈਂ ਤਾਂ।
ਚੱਲ
ਆ ਭੁੱਖੀ ਮਰ ਮਰਨਾ, ਭੁੱਖੀ ਰਹਿ ਰਹਿ ਕੇ ਆ ਪੱਥਰ ਲਵਾਇਆ ਤੀ, ਆਹ ਦੇਖ ਲੈ ਕਿਹਾ ਜਿਹਾ ਹੋਇਆ ਪਿਆ।
ਉਹ ਹੁਣ ਮੈਂ ਤਾਂ ਪੋਚਾ ਮਾਰਨ ਨੂੰ ਰਿਹਾ, ਤੂੰ ਨਹੀਂ ਮਾਰੇਂਗੀ ਬਹੂਆਂ ਤੋਂ ਮੈਂ ਕਹਿ ਦੇ ਜਾਂ ਤੂੰ ਮਾਰ ਲਿਆ ਕਰ ਭਈ, ਹੁਣ ਘਰ ਦੇ ਕੰਮ ਤਾਂ ਤੀਵੀਂ ਹੀ ਕਰਦੀਆਂ ਨੇ।
ਆਹ ਤਾਂ ਇੱਥੋਂ ਤਾਂ ਹੋਇਆ ਵੀ ਕੀ ਆ ਜ਼ਿੰਦਗੀ 'ਚ, ਆਹੀ ਗੱਲਾਂ ਨੇ ਤੇਰੇ ਲਈ ਤਾਂ ਬਸ। ਮੈਂ ਤਾਂ ਕੁਛ ਕਰ ਨਹੀਂ ਸਕਦਾ, ਮੈਂ ਤਾਂ ਕੁਛ ਧਰ ਨਹੀਂ ਸਕਦਾ।
ਨਾ ਐਡਾ ਬੜਾ ਘਰ ਉਹੀ ਪੈ ਗਿਆ, ਕਿਉਂ ਨਹੀਂ ਕਰ ਸਕਦਾ ਹੈ?
ਨਹੀਂ ਪੈ ਗਿਆ
ਤੂੰ ਭੁੱਖੀ ਰਹਿ ਰਹਿ ਕੇ ਪੱਥਰ ਲਵਾਇਆ, ਮੇਰਾ ਕੋਈ ਹਿੱਸਾ ਹੀ ਨਹੀਂ ਹੈਗਾ ਘਰ 'ਚ ਹੈਂ? ਜਿਹੜਾ ਮੈਂ ਉੱਥੇ ਖੇਤਾਂ 'ਚ ਮਰਦਾ ਫਿਰਦਾ ਆ, ਡੰਗਰ ਤਿੰਨ ਮੈਸਾਂ ਵੇਚਤੀਆਂ ਪਿੱਛੇ।
ਤਾਂ ਕੱਲੇ ਨੇ ਨਹੀਂ ਵੇਚੀਆਂ, ਮੈਂ ਸਾਂਭਦੀ ਤੀ ਉਹਨਾਂ ਨੂੰ। ਹਾਂ ਮੈਂ
ਤੂੰ ਸਾਂਭਦੀ ਦੀ ਚੱਕਦੀ ਤੀ ਗੋਹਾ ਤੂੰ ਉਹਨਾਂ ਦਾ ਕਿਤੇ।
ਮਾਰਦੀ ਆ ਗੱਲਾਂ।
ਵੀ ਜੇ ਤੂੰ ਕੰਮ ਦਾ ਹੋਵੇਂ ਨਾ, ਸਾਰਾ ਘਰ ਸਿੱਧਾ ਹੋ ਜੇ। ਆ ਤੇਰੇ ਆਹ ਜਿਹੜਾ ਤੇਰੀ ਬੂਥੜੀ ਆ ਨਾ, ਜਿਹੜੀ ਤੂੰ ਸਿੱਧੀ ਨਹੀਂ ਰੱਖਦਾ, ਤਾਂ ਘਰ ਮੁੱਦਾ ਵੱਜਿਆ ਪਿਆ। ਤੈਨੂੰ ਦੇਖ ਦੇਖ ਬਹੂਆਂ ਮਸਤਦੀਆਂ ਨੇ। ਜੇ ਤੂੰ ਮੇਰੀ ਇੱਜ਼ਤ ਨਹੀਂ ਕਰਦਾ ਵੇ ਤਾਂ ਬਗਾਨੀਆਂ ਧੀਆਂ ਨਹੀਂ ਕਰਦੀਆਂ, ਤਾਂ ਮੁੰਡੇ ਨਹੀਂ ਕਰਦੇ।
ਉਹ ਇੱਜ਼ਤ ਕਰਨ ਨੂੰ ਮੈਂ ਦੱਸ ਤੇਰੀ ਇੱਜ਼ਤ ਕਰਨ ਨੂੰ ਮੈਂ ਤੇਰੀ ਕਿਹੜੀ ਬੇਇੱਜ਼ਤੀ ਕਰਤੀ ਹੈ?
ਆ ਬੇਇੱਜ਼ਤੀ ਉਹ ਕਰਦਾ, ਹੋਰ ਕੀ ਆ?
ਆਹੋ ਬੇਇੱਜ਼ਤੀ ਕਰਦਾ। ਚੱਲ ਕੋਈ ਨਹੀਂ, ਚਾਹ ਬਣਾ ਕੇ ਲਿਆਵਾਂ? ਮੈਂ ਲਿਆ ਦਿੰਦਾ ਚਾਹ।
ਹੋਰ ਲਾ ਲਾ ਮੇਰੇ ਛਿੱਤਰ, ਹੋਰ ਲਾ ਲਾ, ਆਹੀ ਕਸਰ ਬਾਕੀ ਰਹਿ ਗਈ, ਮੈਂ ਬਣਾ ਕੇ ਲਿਆਵਾਂ ਚਾਹ।
ਚੱਲ ਠੀਕ ਆ, ਮੈਂ ਤਾਂ ਜਾਨਾ ਖੇਤ ਫਿਰ, ਤਪੀ ਤਪਾਈ ਰਿਹਾ ਕਰ।
ਜਾ ਵਗ ਜਾ, ਇਹਦੇ ਨਾਲ ਕੀ ਮੱਥਾ ਮਾਰਨ ਦਾ ਫਾਇਦਾ? ਗੁੱਗ ਪਿੰਨ ਤਾਂ ਹੈਗਾ ਇਹ ਮੇਰੇ ਪੱਲੇ ਪਿਆ ਹੋਇਆ। ਸਾਰੀ ਜ਼ਿੰਦਗੀ ਕੱਢ ਲਈ ਮਿੰਦੋ ਤਾਂ ਇਹਦੇ ਨਾਲ ਮੱਥਾ ਮਾਰ ਮਾਰ, ਅੰਨ ਪੁੱਤੇ ਦੀ ਨਿਗਾਹ ਵੀ ਘਟ ਗਈ। ਔਰ ਇਹਦੀਆਂ ਖੁੰਦੀਆਂ ਆ ਗਈਆਂ ਹੁਣ ਜਾ ਵੱਡੜੀਆਂ।
ਦੇ ਦੀਏ ਛੋਲੇ ਸੀ। ਹਾਂ, ਆ ਗਿਆ। ਕਿਉਂ ਲੈ ਆਇਆ ਛੋਲੇ ਮੇਰੇ ਲਈ ਮਾਪ?
ਨਾ ਛੋਲੇ ਤਾਂ ਮਿਲਣੇ ਹੀ ਨੇ, ਜਦ ਤੇਰੇ ਵਰਗੀ ਨਿਕੰਮੀ ਔਲਾਦ ਹੋਵੇ, ਤੁਹਾਡੇ ਵਰਗੀ, ਛੋਲੇ ਹੀ ਮਿਲਦੇ ਹੁੰਦੇ ਨੇ, ਹੋਰ ਕੀ ਰੋਟੀ ਮਿਲੂਗੀ?
ਨਾ ਦੇਬੂ ਨੂੰ ਕੀ ਕਹਿਣਾ, ਤੂੰ ਖੜਾ ਹੀ ਖੜਾ ਤਾਂ ਉੱਥੇ ਬਰਸੀਨ ਮੈਂ।
ਕਿਹੜੀ ਦੇਬੋ?
ਹਾਂ, ਕਿਹੜੀ ਦੇਖ ਲਿਆ ਤਾਂ ਮੈਂ ਸਾਰਾ ਕੁਝ ਟਲ
ਉਹ ਰਹਿਣ ਦੇ, ਉਹ ਰਹਿਣ ਦੇ, ਪਹਿਲਾਂ ਉਹਨੇ ਛੋਲੇ ਦੇ ਤੇ ਹੁਣ ਤੂੰ ਦੇ ਲੈ।
ਦੱਸੂ ਤੁਹਾਨੂੰ ਜਾ ਕੇ।
ਜਾ ਦੱਸ ਦੇ ਯਾਰ, ਮੈਂ ਕੀ ਕਰਾਂ?
ਹਾਂ।
ਉਹਦੀ ਸੁਣਾ ਕਿ ਤੁਹਾਡੀ ਸੁਣਾ ਮੈਂ?
ਹਾਂ, ਉਹਦੇ ਨਾਮ ਮੈਂ ਬਚਾਉਂਦਾ ਨਾ ਖੇਤ, ਮੈਂ ਰੰਗੇ ਹੱਥੀਂ ਫੜਿਆ ਤਾਂ ਜਿੱਦੇ ਤੋਂ।
ਜੇ ਉਹਨੂੰ ਕਹਿਣਾ।
ਹਾਂ।
ਉਹ ਮੇਰੀ ਗੱਲ ਸੁਣ ਪੁੱਤ, ਇਹ ਨਾ ਇਹ ਤਾਂ ਤੇਰੀ ਮਾਂ ਹੈ ਜਿਹੜੀ ਤੁਹਾਡੇ ਨਾਲ ਜੁੱਲੀ ਜਾਂਦੀ ਹੈ ਵੀ ਮੇਰੇ ਤੋਂ ਨਹੀਂ ਜੁੱਲਿਆ ਜਾਂਦਾ।
ਹਾਂ, ਬੁੱਕੜ ਖਾ ਗਿਆ ਤਾਂ ਜੂਲਣੇ ਦਾ। ਤੜਕੀ ਖਾ ਲਿਆ ਬੁੱਕੜ। ਹਾਂ, ਪਤਾ ਰਹਿੰਦਾ ਨਹੀਂ ਹੈਗਾ ਤੈਨੂੰ ਜੂਲੇ ਨਹੀਂ ਜਾਂਦਾ।
ਬੁੱਕੜ ਨਾ ਹੁਣ ਆਹ ਤੁਹਾਡੇ ਕਰਕੇ ਜਿਹੜਾ ਰੋਗ ਲੱਗ ਗਿਆ, ਮੈਂ ਕੀ ਕਰਾਂ?
ਗੱਲ ਹੋਰ ਦੱਸਣੀ ਸੀ ਤੈਨੂੰ। ਉਹ ਕਬਾੜੀਏ ਕੇ ਵੇਚਿਆ ਸਾਈਕਲ, ਖੜਿਆ ਦੇਖਿਆ ਉੱਥੇ ਮੈਂ ਕਬਾੜੀਏ ਕੇ ਸਾਈਕਲ।
ਕਬਾੜੀਏ ਤੇ ਖੜਾ?
ਹਾਂ, ਰੁਪਈਏ 150 का बेच गए।
ਹੈਂ, ਮੇਰੇ ਸਾਲੇ ਦਾ ਦੇਖ।
हाँ, ਜਿਹੜਾ ਸਟਾਰਟਰ नहीं बेच गया था, उसे के बेचा है ਉੱਠੀ ਸਾਈਕਲ।
ਇਹ ਮੈਂ ਤਾਂ ਕਹਿੰਦਾ ਪਰਮਾਤਮਾ ਦੀ ਲੱਤ ਬਾਂਹ ਟੁੱਟ ਜੇ ਮੇਰੇ ਸਾਲੇ ਦੀ।
उसकी ਘਰੇ ਦਾ ਪਿਆ ਟੁੱਟੇਗੀ, ਮੇਰੀ ਤੋੜ ਰੱਖੀ है, देख मेरे ਰਾਡ ਪਏ ਹੈ, उसमें ਪਵਾਇਆ ਹੈ।
ਓਏ ਉਹਦੇ ਵੀ ਪੈ ਜੂਗੀ, ਉਹਦੇ ਵੀ ਪੈ ਜੂਗੀ ਜੇ ਇਹੀ ਕੰਮ ਰਹੇ ਨਾ। ਕਿਸੇ ਨਾ ਕਿਸੇ ਤੋਂ ਆਪੇ ਤੁੜਾ ਲੂਗਾ ਲੱਤਾਂ ਜੇ ਕਿਤੇ ਫੜਿਆ ਗਿਆ ਚੋਰੀ ਕਰਦਾ।
ਲੱਤਾਂ ਤੋਂ ਤੁੜਾਵੇਂਗਾ ਜਿਹੜਾ ਬਰਸੀਨ ਮੈਂ ਲੈ ਲੈ ਖੜੇ।
ਇਹ ਸਾਲੇ ਦੇ ਇੱਕ ਆ ਫਿਰਦਾ ਟੇਢਾ ਜਿਹਾ, ਇਹ ਨਹੀਂ ਸੂਤ ਆਉਂਦਾ, ਉਹ ਚੱਕਦਾ ਸਮਾਨ ਉਹ ਵੇਚ ਆਉਂਦਾ। ਇੱਕ ਇਹਦੀ ਮਾਂ ਇਹ ਨਹੀਂ ਪੈਰਾਂ ਦੇ ਪਾਣੀ ਪੈਣ ਦਿੰਦੀ। ਉਹ ਵਾਹ ਏ ਰੱਬਾ, ਕਹੀ ਜੀ ਔਲਾਦ ਦਿੱਤੀ ਆ ਤੂੰ ਮੈਨੂੰ। ਦੇਖਦਾ ਯਾਰ, ਉਹ ਬਾਪੂ ਦੀ ਨਿਸ਼ਾਨੀ ਸਾਈਕਲ ਤਾਂ ਲਿਆਵਾਂ, 150 ਚ ਕਹਿੰਦਾ ਦੇ ਕੇ ਆਇਆ।
ਕੌਣ ਆ ਗਿਆ ਹੁਣ? ਕਿਵੇਂ ਗੇਟ ਭੰਨੀ ਜਾਂਦਾ? ਉਹ ਖੜ ਜੋ ਭਾਈ। ਹੈਂ?
ਆ ਦੇਖ ਲੈ ਭਾਈ, ਹੈਂ?
ਕੀ ਹੋ ਗਿਆ ਜੀ?
150 ਚ ਵੇਚਿਆ।
ਫਿਰ ਹੁਣ ਇਹ ਚ ਮੈਂ ਕੀ ਕਰਾਂ ਬਾਪੂ ਜੀ? ਮੈਨੂੰ ਕਹਿਣ ਲੱਗ ਜਾਂਦੇ ਹੋਗੇ। ਆਪਦੇ ਤੇ ਦੋ ਮਾਰੋਗੇ ਚੀਜ਼।
ਨਾ ਭਾਈ, ਤੇਰੇ ਤੋਂ ਨਹੀਂ ਕੁਛ ਸਰਦਾ ਹੈਗਾ ਨਾ। ਇਹ 150 ਦਾ ਸਾਈਕਲ ਹੈ ਜਿਹੜਾ 150 ਚ ਵੇਚਿਆ ਆ, ਹੁਣ ਲਿਆਇਆ ਮੈਂ ਕਬਾੜੀਏ ਤੋਂ।
ਦੱਸ ਹੁਣ ਇਹਦੇ 'ਚ ਮੈਂ ਕੀ ਕਰਾਂ? ਮੇਰੀ ਕਿਹੜਾ ਸੁਣਦਾ? ਉੱਤੋਂ ਜੇ ਮੈਂ ਕੁਛ ਕਹਿੰਨੀ ਆ ਤਾਂ ਮਾਂ ਭੜਕ ਜਾਂਦੀ ਆ, ਅਖੇ ਤੂੰ ਮੇਰੇ ਮੁੰਡੇ ਨੂੰ ਬੋਲਦੀ ਆ।
ਇਹ ਤੇਰੀ ਮਾਂ ਨੇ ਸਿਰ ਤੇ ਚੜ੍ਹਾ ਰੱਖਿਆ ਉਹ, ਤੇਰੀ ਮਾਂ ਨੇ ਚੜ੍ਹਾ ਰੱਖਿਆ ਸਿਰ ਤੇ। ਜੇ ਉਹਦੇ ਫੇਰੇ ਜੁੱਤੀ ਭਲਾ ਹਟੇ ਨਾ ਉਹ, ਮੈਂ ਤਾਂ ਹੁਣ ਕੁੱਟ-ਕੁੱਟ ਵੀ ਜ਼ੋਰ ਲਾ ਲਿਆ, ਮੈਂ ਦੱਸ ਕੀ ਕਰਾਂ?
ਫਿਰ ਹੁਣ ਮੈਂ ਵੀ ਇਹਦੇ 'ਚ ਕੀ ਕਰਾਂ ਬਾਪੂ ਜੀ? ਜੇ ਮੈਂ ਕੁਛ ਕਹਿੰਨੀ ਆ, ਉਹ ਤਾਂ ਪੁੱਠਾ ਮੇਰੇ ਮਗਰ ਪੈ ਜਾਂਦਾ। ਨਾਲੇ ਮੈਂ ਤੁਹਾਨੂੰ ਦੱਸਤਾ, ਜੋ ਨਾ ਸੁਧਰਿਆ ਨਾ, ਉਹ ਤਾਂ ਗੇਟ ਖੋਲ ਕੇ ਵੀ ਵੇਚਣ ਲੱਗ ਜਾਊਗਾ।
ਉਹੀ ਤਾਂ ਮੈਂ ਤੇਰੀ ਮਾਂ ਨੂੰ ਸਮਝਾਈ ਜਾਂਦਾ ਵੀ ਇਹਨੂੰ ਸਮਝਾ ਲੈ, ਇਹਨੂੰ ਸਮਝਾ ਲੈ, ਉਹ ਪੈਰਾਂ ਦੇ ਪਾਣੀ ਹੀ ਨਹੀਂ ਪੈਣ ਦਿੰਦੀ। ਲੈ, ਮੇਰਾ ਮੁੰਡਾ ਇਹੋ ਜਿਹਾ ਕਿਤੇ, ਉਹ ਇਹੋ ਜਿਹੇ ਕੰਮ ਕਰਦਾ ਕਿਤੇ, ਲੈ।
ਮੰਮੀ ਨਹੀਂ ਬੋਲਣ ਦਿੰਦੀ ਕਿਸੇ ਨੂੰ ਕੁਛ। ਉਹ ਤਾਂ ਜੇ ਸਾਡੇ ਵਰਗੀ ਵੀ ਕਹਦੇ, ਸਾਡੇ ਵਰਗਿਆਂ ਦੇ ਵੀ ਜੁੱਤੀ ਲੈ ਕੇ ਮਗਰ ਪੈ ਜਾਂਦੀ ਹੈ। ਜਿਹਦੇ ਜੁੱਤੀਆਂ ਲਾਉਣ ਵਾਲੀਆਂ ਨੇ, ਉਹਨੂੰ ਕੁਛ ਕਹਿੰਦੀ ਨਹੀਂ।
ਚੱਲ ਕੋਈ ਨਹੀਂ, ਤੇਰੀ ਮਾਂ ਦੇ ਤਾਂ ਮੈਂ ਕੱਢੂੰ ਵਾਲਾ, ਆ ਜਾ।
ਹਾਂ, ਹੋਣਾ ਬਾਪੂ ਤੇਰੇ ਤੋਂ ਵੀ ਨਹੀਂ ਕੁਛ ਹੈਗਾ, ਤੂੰ ਤਾਂ ਆਪ ਮਾਂ ਤੋਂ ਡਰਦਾ।
ਅੱਛਾ, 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 ਠੀਕ ਹੈ। ਨਾਲੇ ਚੋਰ ਤੇ ਨਾਲੇ ਚਤਰਾਈਆਂ।
ਕੀ ਅੱਛਾ?
ਕਿਉਂ, ਆ ਕਿੱਥੋਂ ਨਿਕਲਿਆ ਸਾਈਕਲ ਹੁਣ?
ਕਬਾੜੀਏ ਤੋਂ ਲਿਆਇਆ ਤੇਰੇ ਬਾਪ ਤੋਂ। ਮੇਰੇ ਸਾਲੇ ਦੀ ਮੇਰੇ ਤੇ ਚੜ੍ਹ ਜੂ ਆ ਕੇ।
ਨਾ ਮੇਰਾ
150 ਦਾ ਵੇਚ ਕੇ ਆਇਆ ਉਹ ਤੇਰਾ ਲਾਡਲਾ।
ਬੇ ਬਹਿ ਜਾ, ਨਿਚਲਾ ਬਹਿ ਜਾ, ਸਭ ਜਾਣਦੀ ਆ ਤੇਰੀਆਂ ਚਤਰਾਈਆਂ ਨੂੰ ਮੈਂ।
ਜਾਣਦੀ ਆ।
ਆਪ ਹੀ ਇੱਧਰ ਉੱਧਰ ਕਰਿਆ ਹੋਊ, ਹੁਣ ਲੈ ਆਇਆ। ਮਿੰਟ ਚ ਇਹਨੂੰ ਕਬਾੜੀਏ ਨੇ ਸਾਈਕਲ ਦੇਤਾ।
ਹੁਣ ਲੈ ਆਇਆ। 150 ਦੇ ਕੇ ਫੇਰ ਲਿਆਇਆ।
ਬੇ ਬੱਸ ਕਰ ਜਾ, ਬੱਸ ਕਰ ਜਾ, ਝੂਠ ਦੇ ਵੀ ਪੈਰ ਨਹੀਂ ਹੁੰਦੇ। ਚੰਗਾ, ਕਿੰਨਾ ਕੁ ਝੂਠ ਬੋਲੇਂਗਾ? ਰੱਬ ਤੋਂ ਡਰ, ਰੱਬ ਤੋਂ।
ਮੈਨੂੰ ਲੱਗਦਾ ਨਾ ਤੈਨੂੰ ਇਹ ਲੋਟ ਕਰਨਾ ਪਊ, ਜਵਾਕ ਤਾਂ ਦੇਖੀ ਜਾਣਗੇ, ਜਦੋਂ ਲੋਟ ਹੋਣਗੇ ਹੋਣਗੇ। ਮੈਨੂੰ ਲੱਗਦਾ ਤੇਰੇ ਹੀ ਬੈਰਿੰਗ ਪਾਉਣੇ ਪੈਣਗੇ ਮੈਨੂੰ।
ਵੇ ਤੂੰ ਨਿਚਲਾ ਬਹਿ ਜਾ, ਨਿਚਲਾ ਬਹਿ ਜਾ।
ਹਾਂ।
ਜਦੋਂ ਚੋਰੀ ਫੜੀ ਗਈ, ਹੁਣ ਮੇਰੇ ਤੇ ਲੱਗ ਗਿਆ ਰੋਹਬ ਝਾੜਨ। ਐ ਨਹੀਂ ਮੈਂ ਡਰਦੀ ਵੇ, ਮੈਂ ਰੱਬ ਤੋਂ ਡਰਦੀ ਆਂ, ਕਿਸੇ ਤੋਂ ਨਹੀਂ ਡਰਦੀ ਮੈਂ।
ਰੱਬ ਤੋਂ ਕੋਈ ਨਹੀਂ, ਤੈਨੂੰ ਮੈਂ ਹੀ ਡਰਾਊਂਗਾ।
ਹਾਂ।
ਕੋਈ ਨਹੀਂ, ਤੂੰ ਹਾਂ।
ਤੈਨੂੰ ਮੈਂ ਹੀ ਡਰਾਊਂਗਾ। ਰੁੜ ਜਾਣਾ, ਕਿਵੇਂ ਚਲਾਕੀਆਂ ਕਰਦਾ ਲੈ। ਸਾਈਕਲ ਆਪ ਇੱਧਰ ਉੱਧਰ ਕਰਕੇ ਖਬਰਾਂ ਕਿਹਨੂੰ ਦਿੱਤਾ ਹੋਊ, ਐ ਨਹੀਂ ਪਤਾ ਕਿਸੇ ਤੀਵੀਂ ਨੂੰ ਦਿੱਤਾ ਹੋਵੇ। ਜਾਣਦੀ ਮੈਂ ਸਭ, ਜਿਹੜੇ ਤੂੰ ਲਿਹਾਜ਼ਾਂ ਪੂਰਦਾ ਫਿਰਦਾ, ਸਭ ਜਾਣਦੀ ਆਂ। ਵੇ ਤੈਨੂੰ ਕੀ ਲੱਗਦਾ ਵੀ ਮੈਨੂੰ ਕਾਸੇ ਦਾ ਪਤਾ ਨਹੀਂ ਲੱਗਦਾ? ਸਭ ਖਬਰਾਂ ਰੱਖਦੀ ਆਂ ਸਭ, ਤੇਰੇ ਤੇ ਹੀ ਅੱਖ ਆ ਮੇਰੀ। ਅੱਜ ਤੋਂ ਬਾਅਦ ਤਾਂ ਮੈਂ ਚੰਗੀ ਤਰ੍ਹਾਂ ਹੀ ਰੱਖੂੰ। ਵੱਡਾ ਮੁੰਡਾ ਸਹੀ ਬੋਲਦਾ, ਤੀਵੀਆਂ ਦਾ ਪੜਤੀਵਾ ਇਹ। ਰੁੜ ਜਾਣਾ ਜਨਾਨੀ ਬਾਜ ਦੋਗਲਾ।
ਆ ਕੀ ਗੱਲ ਭਾਈ, ਐ ਜੇ ਕਰਦੀ ਐ, ਕੀ ਹੋ ਗਿਆ?
ਬਾਪੂ, ਕੀ ਦੱਸਾਂ ਤੈਨੂੰ, ਆਹ ਦੇਖ ਲਾ, ਮੇਰੇ ਵਾਲਾ ਤਾਂ ਨਾ ਇੰਨਾ ਕੁੱਤੇ ਦਾ ਵੱਢਿਆ ਹੋਇਆਗਾ। ਮੈਂ ਝਾੜੂ ਮਾਰਦੀ ਸੀ, ਕਹਿੰਦਾ ਮੇਰੇ ਪੈਰਾਂ ਤੇ, ਕਹਿੰਦਾ ਧੂੜ ਮਿੱਟੀ ਪਾਈ ਜਾਂਦੀ ਆ।
ਕੀ ਹੋ ਗਿਆ ਫਿਰ, ਲੜ ਪਿਆ?
ਹੋਰ, ਜਿੱਥੇ ਦੇਖਦਾ ਉੱਥੇ ਹੀ ਮਾਰਦਾ ਬਾਪੂ। ਨਾਲੇ ਤਾਂ ਮੇਰੇ ਝਾੜੂ ਖੋਹ ਕੇ ਮਾਰੇ, ਨਾਲੇ ਮੇਰੇ ਮੁੱਕੀਆਂ ਮਾਰੀਆਂ।
ਉਹ ਤੁਹਾਡੇ ਤੋਂ ਨਹੀਂ ਕੁਛ ਬਣਦਾ ਹੈਗਾ, ਤੁਹਾਡੇ ਤੋਂ ਨਹੀਂ ਬਣਦਾ। ਉਹ ਮੇਰੇ ਸਾਲੇ ਨੂੰ ਗੋਡਿਆਂ ਥੱਲੇ ਲੈ ਲਿਆ ਕਰੋ। ਹੈ ਕੀ ਨੇ, ਹੈ ਕੀ ਨੇ? ਇੱਕ ਅਮਲੀ ਆ, ਦੂਜਾ ਊਂ ਚਾਰ ਹੱਡੀਆਂ ਨੇ ਉਹਦੇ ਚ। ਹੈਂ, ਤੇਰੇ ਤੋਂ ਡੇਗਿਆ ਨਹੀਂ ਗਿਆ ਉਹ?
ਬਾਪੂ, ਉੱਤੋਂ ਪਤਾ ਮੈਨੂੰ ਕੀ ਕਹਿੰਦਾ? ਕਹਿੰਦਾ ਮੈਨੂੰ ਪੈਸੇ ਲਿਆ ਕੇ ਦੇ, ਕਹਿੰਦਾ ਮੈਂ ਗੋਲੀਆਂ ਖਾਣੀਆਂ ਨੇ। ਲੈ ਦੱਸ, ਹੁਣ ਮੈਂ ਕਿੱਥੋਂ ਪੈਸੇ ਦਵਾਂ ਉਹਨੂੰ?
ਸਾਲਿਆਂ ਨੇ ਖਾ ਲਿਆ। ਆ ਇੱਕ ਹੁਣ ਆਹ ਬੱਡੜ ਸਾਈਕਲ ਵੇਚ ਕੇ ਆਇਆ ਸੀ, ਉਹ ਲਿਆਇਆ ਮੈਂ 150 ਚ, ਉਹ ਲਿਆਇਆ ਕਬਾੜੀਏ ਤੋਂ ਚੱਕ ਕੇ। ਮੈਂ ਕਿੱਥੇ ਕਿੱਥੇ ਇਹਨਾਂ ਦੇ ਹਰਜਾਨੇ ਭਰਦਾ ਫਿਰੀ ਜਾਊਂਗਾ?
ਇੱਕ ਤੇਰੀ ਮਾਂ ਇਹ ਨਹੀਂ ਪੈਰਾਂ ਦੇ ਪਾਣੀ ਪੈਣ ਦਿੰਦੀ, ਤਾਂ ਤੂੰ ਕਰਿਆ ਹੋਣਾ, ਤੂੰ ਕਰਿਆ ਹੋਣਾ, ਫਲਾਣਾ ਢਿਕੜਾ, ਜਨਾਨੀ ਬਾਜ਼ ਆ ਤੂੰ, ਐਂ ਬੋਲਦੀ ਆ ਮੈਨੂੰ।
ਹਾਏ ਬਾਪੂ, ਮਾਂ ਤਾਂ ਨਾ ਸੱਚੀ ਸਾਨੂੰ ਵੀ ਇੰਨਾ ਬੋਲਦੀ ਹੈਗੀ, ਬਸ ਅਸੀਂ ਤਾਂ ਇੱਕ ਤੁਹਾਡੇ ਸਹਾਰੇ ਹੀ ਬੈਠੇ ਆਂਗੇ ਵੀ ਚੱਲ ਤੁਸੀਂ ਸਾਡੀ ਮਾੜੀ ਮੋਟੀ ਸੁਣ ਲੈਂਦੇ ਹੋਗੇ, ਤੁਹਾਡੇ ਕੋਲ ਦੁੱਖ ਸੁੱਖ ਹੌਲਾ ਕਰ ਲੈਂਦੇ ਆ ਅਸੀਂ।
ਭਾਈ, ਤੁਸੀਂ ਤਾਂ ਮੇਰੇ ਕੋਲ ਦੁੱਖ ਸੁੱਖ ਹੌਲਾ ਕਰ ਲੈਂਦੇ ਹੋ, ਉਹ ਮੈਂ ਕਿਹਦੇ ਕੋਲ ਕਰਾਂ? ਮੇਰੀ ਕੋਈ ਵੀ ਨਹੀਂ ਸੁਣਦਾ, ਨਾ ਤੁਸੀਂ ਸੁਣੋ, ਨਾ ਮੁੰਡੇ ਸੁਣਨ, ਨਾ ਮਾਂ ਸੁਣੇ ਤੁਹਾਡੀ। ਮੈਂ ਕਿਹੜੇ ਖੂਹ 'ਚ ਜਾਵਾਂ, ਦੱਸੋ?
ਤੂੰ ਬਾਪੂ ਬਾਹਰ ਕਰ ਲਿਆ ਕਰ ਕਿਸੇ ਕੋਲੇ, ਜੇ ਮਾਂ ਨਹੀਂ ਸੁਣਦੀ ਹੈਗੀ।
ਹਾਂ, ਬਸ ਆਹੀ ਕਸਰ ਰਹਿੰਦੀ ਤੀ, ਹੋਰ ਝੰਡੇ ਝੁਲਾ ਦੋ ਵੀ।
ਕੀ ਕਿਹਾ?
ਠੀਕ ਹੈ।
ਕੀ ਕਿਹਾ ਬਾਪੂ?
ਹਾਂ, ਮੈਂ ਕਹਿ ਤਾ ਜੋ ਕੁਛ ਕਹਿਣਾ ਸੀ, ਮਾਰਦੇ ਨੇ ਗੱਲਾਂ।
ਲੈ, ਮੈਂ ਇਹਨੂੰ ਕੀ ਕਹਿਤਾ ਹਜਾ? ਮੈਂ ਆਈਂ ਕਿਹਾ ਵੀ ਤੂੰ ਦੁੱਖ ਸੁੱਖ ਬਾਹਰ ਕਰ ਲਿਆ ਕਰ, ਉਲਟਾ ਮੈਨੂੰ ਹੀ ਬੋਲਦਾ। ਆ ਗਿਆ ਲੈ।
ਨਾ, ਕੀ ਚੁਗਲੀਆਂ ਲਾਣ ਲੱਗ ਰਹੀ ਬੁੜੇ ਲਵੇ ਤੂੰ?
ਨਹੀਂ, ਦੇਖ, ਮੈਂ ਤਾਂ ਕੁਛ ਨਹੀਂ ਕਿਹਾ ਹੈਗਾ ਬਾਪੂ ਨੂੰ।
ਕਿਹਾ ਹੈਗਾ ਮੈਂ ਕੀ ਬਾਪੂ! ਬਾਪੂ ਕੇ ਕੇ ਬੋਲ ਮਾਰ, ਕਮਾਲ ਕਰੀ ਨੇ, ਤੇਰੇ ਕੀ ਚੁਗਲੀ ਲਾਣੇ, ਮੈਨੂੰ ਦੱਸਣ ਲੱਗ ਰਹੀ, ਉਹ ਕੀ ਕਰ ਲੇਗਾ ਮੇਰਾ?
ਬਾਪੂ!
ਹਾਂ, ਸਾਰੇ ਜਗ੍ਹਾ ਉਸਕੇ ਮੇਰੇ ਲਵੇ। ਹਾਂ, ਕਿਤੇ ਫਿਰਦੀ ਚੜ, ਮੈਂ ਤੇਰੇ ਬੁੜੇ ਨੂੰ ਕਰੂੰਗਾ ਫੋਨ ਮੈਂ, ਇਹ ਜਮੀ ਬਸ ਉਹ ਬਾਹਰ ਹੁੰਦੀ ਜੇ। ਕਮਾਲ ਕਰੀ ਨੇ ਤੂੰ, ਜਮੀ ਅੱਧ ਪਾਂਦੀ ਜੇ।
ਬੇ।
ਰਹਿਣੇ ਨਾ, ਟਿੱਕੇ ਰਹਿ ਲੈ, ਨਹੀਂ ਬਰੋਲਾ ਬਣਾ ਦੂੰਗਾ। ਹਾਂ, ਹਿਸਾਬ ਲਾ ਲਈ।
ਹਾਏ ਬੇ ਰੱਬਾ, ਮੈਨੂੰ ਕਦੇ ਤਾਂ ਸੁੱਖ ਦਾ ਸਾਹ ਆਉਣ ਦੇ ਦਿਆ ਕਰ।
ਕਾਹਨੂੰ ਆਵੇ, ਉਦੋਂ ਪੜੀ ਰਿਹਾ ਕਰਨੀ ਖੇਖਣ ਕਰ ਕਰਕੇ ਸਿਰ ਭੰਨ ਕੇ, ਮੇਰੇ ਤੇ ਸਿਰ ਦੁਖਦਾ।
ਮੇਰਾ ਤਾਂ ਸੱਚੀ, ਅੱਜ ਤਾਂ ਮੇਰਾ ਸੱਚੀ ਹੀ ਸਿਰ ਦੁਖਦਾ। ਮੈਨੂੰ ਦਵਾਈ ਦਵਾ ਲਿਆ।
ਪੈਰਾਸੀਟਾਮੋਲ।
ਨਾ, ਨਾ, ਨਾ। ਨਾ, ਨਾ, ਮੈਂ ਨਹੀਂ ਲੈਣਾ।
ਸ਼ਰਮ ਕਾ ਘਾਟਾ। ਜੇ ਹੁਣ ਬੁੜੇ ਨੂੰ ਗੱਲ ਦੱਸੀ ਹੈ ਨਾ, ਹਿਸਾਬ ਲਾ ਲਈ ਨਾ। ਹਾਂ।
ਹਾਏ ਓ ਰੱਬਾ ਓਏ, ਬਹਿ ਗਿਆ ਵਿਚੋਲੇ ਦਾ ਬੇੜਾ। ਮੈਂ ਕਹਿੰਦੀ ਆ ਜੈ ਵੱਡਿਆਂ ਦਾ ਕੱਖ ਨਾ ਰਹੇ ਇਹਨਾਂ ਦਾ।
ਲੈ, ਚਾਚੇ ਨੇ ਦੱਸ ਕੇ ਆਉਣਾ ਸੀ ਤੇ। ਓ ਸਤਿ ਸ੍ਰੀ ਅਕਾਲ ਚਾਚਾ।
ਓ ਸਤਿ ਸ੍ਰੀ ਅਕਾਲ ਬਈ, ਸਤਿ ਸ੍ਰੀ ਅਕਾਲ।
ਠੀਕ ਹੈ ਚਾਚਾ?
ਹਾਂ, ਠੀਕ ਹੈ, ਵਧੀਆ।
ਤੁਹਾਡੇ ਵਾਲਾ ਟਰਾਂਸਫਾਰਮਰ ਚੋਰੀ ਕਰ ਲਿਆ ਕਿਸੇ ਨੇ।
ਟਰਾਂਸਫਾਰਮਰ?
ਹਾਂ।
ਕਮਾਲ ਹੋ ਗਈ ਯਾਰ, ਉਹ ਮੈਂ ਗਿਆ ਸੀ ਉਦੋਂ ਤਾਂ ਚੰਗਾ ਭਲਾ ਸੀ, ਹੈਂ?
ਪਤਾ ਨਹੀਂ ਮੈਨੂੰ ਤਾਂ, ਅੱਜ ਮੈਂ ਖੇਤ ਗਿਆ, ਉੱਥੇ ਹੈ ਹੀ ਨਹੀਂ ਸੀਗਾ।
ਅੱਛਾ। ਉਹ ਮੈਨੂੰ ਲੱਗਦਾ ਸਾਡੇ ਵਾਲੇ ਦੀ ਬੇੜਾ ਬੈਠਿਆ ਹੋਊ, ਉਹਦੇ ਤੋਂ ਬਿਨਾਂ।
ਉਹ ਕਿਵੇਂ?
ਕਹਿੰਦੇ ਨਹੀਂ ਹੁੰਦੇ, ਹੈਂ, ਗਿੱਦੜ ਤੋਂ ਬਿਨਾਂ ਝੁੰਡ ਚ ਕੌਣ ਹੱਗਦਾ? ਉਸੇ ਦਾ ਕੰਮ ਹੈ ਇਹ, ਰਾਹੁਲ ਦਾ ਕੰਮ ਹੋਣਾ, ਹੋਰ ਕਿਹਨੇ ਕਰਨਾ ਹੈ?
ਅੱਛਾ, ਗੋਲੀਆਂ ਗੋਲੀਆਂ ਖਾਂਦਾ ਹੋਣਾ।
ਉਹ ਗੋਲੀਆਂ ਤਾਂ ਖਾਂਦਾ ਹੀ ਆ, ਸਾਰੇ ਪਿੰਡ ਨੂੰ ਪਤਾ ਹੈ।
ਹਾਂ।
ਮੇਰੇ ਸਾਲੇ ਨੇ ਹੁਣ ਮੈਨੂੰ ਲੱਗਦਾ ਟਰਾਂਸਫਾਰਮ ਵੇਚਤਾ। ਸਾਈਕਲ ਲੈ ਆਇਆ ਯਾਰ, ਮੈਂ ਤਾਂ ਹੁਣ ਛਡਾ ਕੇ ਕਬਾੜੀਏ ਤੋਂ 150 ਚ ਉਹ ਵੇਚਿਆ।
ਅੱਛਾ, ਕੱਲ ਪਰਸੋਂ, ਹਾਂ, ਮੈਂ ਦੇਖਿਆ ਸੀ ਉੱਥੇ, ਉਹਦੇ ਫਿਰਦਾ ਸੀ ਕਬਾੜੀਏ ਦੇ।
ਅੱਛਾ।
250-300 ਦਾ ਵੇਚ ਕੇ ਆਇਆ, ਪਤਾ ਨਹੀਂ ਇੰਨੇ ਕੁ ਦਾ ਕਬਾੜੀ ਦੇਣ ਲੱਗ ਰਿਹਾ ਸੀ ਉਹਨੂੰ ਪੈਸੇ।
ਲੈ ਲੈ, ਕਾਹਨੂੰ 250-300 ਦਾ ਲੈ ਲੈਂਦਾ, ਉਹ ਤਾਂ ਵੇਚ ਕੇ 150 ਚ ਆਇਆ। ਮੈਂ ਦੱਸ ਕੀ ਕਰਾਂ ਯਾਰ, ਮੈਂ ਤਾਂ ਖਾ ਲਿਆ ਇਹ ਔਲਾਦ ਨੇ। ਚੱਲ ਮੈਂ ਮਾਰ ਕੇ ਆਉਣਾ ਗੇੜਾ, ਦੇਖ ਕੇ ਹਾਂ।
ਚਾਚਾ, ਮੇਰੀ ਗੱਲ ਸੁਣ ਲੈ। 200 ਰੁਪਏ ਮੇਤੋਂ ਵੀ ਲੈ ਗਿਆ ਸੀ ਫੜ ਕੇ।
200 ਰੁਪਏ ਤੇਰੇ ਤੋਂ ਵੀ ਲੈ ਗਿਆ?
ਹਾਂ, ਮੇਤੋਂ ਵੀ ਫੜ ਕੇ ਲੈ ਗਿਆ।
ਮੇਰਾ ਸਾਲਾ ਹਲਕਿਆ ਫਿਰਦਾ।
ਕਹਿ ਕੱਲ ਨੂੰ ਦੇ ਦੂੰਗਾ।
ਅੱਜ ਦੇਖ ਲੈ, ਕੱਲ ਕਿੱਥੇ, ਅੱਜ ਕਿੱਥੇ, ਮਹੀਨਾ ਹੋ ਗਿਆ ਲੈ।
ਉਹ ਪਤਾ ਕੀ ਆ ਪੁੱਤ, ਤੂੰ ਉਹਨੂੰ ਨਾ ਪੈਸੇ ਦਿਆ ਕਰ, ਉਹਨੇ ਕਿਹੜੇ ਢਾਵੇਂ ਮੋੜਨੇ ਨੇ, ਤੈਨੂੰ ਪਤਾ ਤਾਂ ਹੈਗਾ ਨਸ਼ੇੜੀ ਆ ਉਹ, ਹੈਂ?
ਉਹ ਨਸ਼ੇੜੀ ਤਾਂ ਹੈਗਾ ਚਾਚਾ, ਮੈਂ ਤਾਂ ਤੇਰੇ ਮੂੰਹ ਨੂੰ ਦਿੱਤੇ ਤੇ ਚਾਚਾ।
ਉਹ ਬਾਈ, ਆ ਬੰਨੇ ਹੱਥ, ਮੇਰੇ ਮੂੰਹ ਨੂੰ ਨਾ ਕੋਈ ਉਹਨੂੰ ਪੈਸੇ ਦਿਆ ਕਰੋ, ਨਾ ਉਹਨੂੰ ਕੋਈ ਚੀਜ਼ ਦਿਆ ਕਰੋ, ਹੈਂ? ਚੱਲ ਠੀਕ ਆ, ਆ ਜਾ, ਚਾਹ ਪੀਵੇਂਗਾ?
ਨਾ ਨਾ ਚਾਚਾ, ਚਾਹ ਨਹੀਂ ਪੀਂਦਾ। ਚੰਗਾ ਚਾਚਾ, ਮੈਂ ਤਾਂ ਆਹੀ ਸੁਨੇਹਾ ਲਾਉਣ ਆਇਆ ਸੀਗਾ।
ਅੱਛਾ ਅੱਛਾ।
ਵੀ ਟਰਾਂਸਫਾਰਮਰ ਦੀ ਗੌਰ ਕਰ ਲਓ ਭਾਈ।
ਚੱਲ ਕੋਈ ਨਹੀਂ, ਮੈਂ ਮਾਰ ਕੇ ਆਉਣਾ ਖੇਤ ਗੇੜਾ, ਹੈਂ?
ਠੀਕ ਹੈ ਚਾਚਾ।